ਇੱਕ ਭਿਆਨਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਟੈਂਕਰ ਅਤੇ ਟਰੈਕਟਰ ਦੀ ਟੱਕਰ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਟੱਕਰ ਇੰਨੀ ਕੁ ਭਿਆਨਕ ਹੁੰਦੀ ਹੈ ਕਿ ਟਰੈਕਟਰ ਦੇ ਦੋ ਹਿੱਸੇ ਹੋ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ ਹਾਈਵੇ ਤੇ ਲੰਬਾ ਜਾਮ ਲੱਗ ਜਾਂਦਾ ਹੈ ਜਦੋਂ ਇਹ ਭਿਆਨਕ ਸੜਕੀ ਹਾਦਸਾ ਵਾਪਰਦਾ ਹੈ। ਹਾਲਾਂਕਿ ਇਹ ਹਾਦਸਾ ਟੈਂਕਰ ਚਾਲਕ ਦੇ ਵੱਲੋਂ ਟਰੈਕਟਰ ਨੂੰ ਟੱਕਰ ਮਾਰਨ ਦੌਰਾਨ ਵਰਤਿਆ। ਤੁਹਾਨੂੰ ਦੱਸ ਦਈਏ ਕਿ ਜਦੋਂ ਇੱਕ ਟਰੈਕਟਰ ਉੱਥੇ ਮੌਜੂਦ ਹੁੰਦਾ ਤਾਂ ਪਿੱਛੋਂ ਦੀ ਟੈਂਕਰ ਆ ਰਿਹਾ ਹੁੰਦਾ ਤੇ ਉਹ ਉਸ ਦੇ ਨਾਲ ਜ਼ੋਰ ਦੀ ਟਕਰਾਉਂਦਾ ਤੇ ਜਿਸ ਦੇ ਚਲਦੇ ਇੱਕ ਭਿਆਨਕ ਹਾਦਸਾ ਵਾਪਰ ਜਾਂਦਾ ਤੇ ਟਰੈਕਟਰ ਦੇ ਦੋ ਟੁਕੜੇ ਹੋ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ ਉਸਦਾ ਟਰੈਕਟਰ ਪਲਟ ਜਾਂਦਾ ਹੈ ਤੇ ਟੈਂਕਰ ਦੇ ਨਾਲ ਟਕਰਾ ਜਾਂਦਾ ਹੈ, ਜਿਸ ਦੌਰਾਨ ਟਰੈਕਟਰ ਟੈਂਕਰ ਦੇ ਟਾਇਰਾਂ ਦੇ ਵਿੱਚ ਫਸ ਜਾਂਦਾ ਅਤੇ ਪਲਟ ਕੇ ਦੋ ਹਿੱਸਿਆਂ ਦੇ ਵਿੱਚ ਵੰਡ ਜਾਂਦਾ ਹੈ। ਘਟਨਾ ਦੇ ਦੌਰਾਨ ਸੜਕ ਦੇ ਦੂਜੇ ਪਾਸੇ ਜਦੋਂ ਡਿੱਗ ਜਾਂਦਾ ਹੈ ਤਾਂ ਉਸ ਤੋਂ ਬਾਅਦ ਉੱਥੇ ਚੀਕ ਚਿਹਾੜਾ ਮਚ ਜਾਂਦਾ ਹੈ। ਹਾਲਾਂਕਿ ਕੋਈ ਜਾਨੀ ਨੁਕਸਾਨ ਤਾਂ ਨਹੀਂ ਦੱਸਿਆ ਜਾ ਰਿਹਾ, ਪਰ ਤੁਹਾਨੂੰ ਦੱਸ ਦਈਏ ਕਿ ਹੋਟਲ ਮੈਰੀਟੇ ਨੇੜੇ ਜਦੋਂ ਇਹ ਹਾਦਸਾ ਵਾਪਰਦਾ ਹੈ ਤਾਂ ਹਾਦਸਾ ਇੰਨਾ ਕੁ ਭਿਆਨਕ ਹੁੰਦਾ ਹੈ ਕਿ ਟਰੈਕਟਰ ਦੇ ਦੋ ਹਿੱਸੇ ਹੋ ਜਾਂਦੇ ਨੇ। ਟੱਕਰ ਲੱਗਣ ਤੋਂ ਬਾਅਦ ਟਰੈਕਟਰ ਦੋ ਹਿੱਸਿਆਂ ਦੇ ਵਿੱਚ ਵੰਡ ਜਾਂਦਾ ਤੇ ਹਾਈਵੇ ਤੇ ਇੱਕ ਲੰਬਾ ਜਾਮ ਲੱਗ ਜਾਂਦਾ ਹੈ, ਜਿਸ ਤੋਂ ਬਾਅਦ ਇਸ ਦੀ ਘਟਨਾ ਦੀ ਸੂਚਨਾ ਤੁਰੰਤ ਪੁਲਿਸ ਨੂੰ ਦਿੱਤੀ ਜਾਂਦੀ ਹੈ ਤੇ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਕ੍ਰੇਨ ਦੀ ਮਦਦ ਨਾਲ ਟਰੈਕਟਰ ਨੂੰ ਦੋ ਹਿੱਸਿਆਂ ਵਿੱਚ ਵੰਡਿਆ ਹੋਇਆ ਸੀ ਜਿਹੜਾ ਉਸ ਨੂੰ ਸਾਈਡ ਤੇ ਕੀਤਾ। ਹਾਲਾਂਕਿ ਘਟਨਾ ਦੌਰਾਨ ਖੁਸ਼ਕਿਸਮਤੀ ਦੀ ਗੱਲ ਇਹ ਰਹੀ ਕਿ ਟਰੈਕਟਰ ਚਾਲਕ ਬਾਲ-ਬਾਲ ਬਚ ਜਾਂਦਾ ਹੈ। ਇਸ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਟਰੈਕਟਰ ਚਾਲਕ ਨੇ ਦੋਸ਼ ਲਗਾਇਆ ਹੈ ਕਿ ਹਾਦਸਾ ਟੈਂਕਰ ਚਾਲਕ ਦੇ ਵੱਲੋਂ ਉਸ ਨੂੰ ਟੱਕਰ ਮਾਰਨ ਕਾਰਨ ਵਾਪਰਿਆ। ਉਹਨਾਂ ਦੱਸਿਆ ਕਿ ਟਰੈਕਟਰ ਚਾਲਕ ਦਾ ਕਹਿਣਾ ਕਿ ਉਹ ਮੁੱਖ ਸੜਕ ਤੋਂ ਸਿੱਧਾ ਆ ਰਿਹਾ ਸੀ, ਇਸ ਦੌਰਾਨ ਪਿੱਛੇ ਤੋਂ ਆ ਰਹੇ ਟੈਂਕਰ ਚਾਲਕ ਨੇ ਉਸ ਨੂੰ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਉਸ ਦਾ ਟਰੈਕਟਰ ਪਲਟ ਜਾਂਦਾ ਅਤੇ ਟੈਂਕਰ ਦੇ ਨਾਲ ਟਕਰਾ ਜਾਂਦਾ ਹੈ, ਜਿਸ ਦੌਰਾਨ ਟਰੈਕਟਰ ਟੈਂਕਰ ਦੇ ਟਾਇਰ ਦੇ ਵਿੱਚ ਫਸ ਜਾਂਦਾ ਤੇ ਪਲਟ ਕੇ ਦੋ ਹਿੱਸਿਆਂ ਦੇ ਵਿੱਚ ਵੰਡ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਮੌਕੇ ਤੇ ਪੁਲਿਸ ਪਹੁੰਚ ਕੇ ਇਸ ਮਾਮਲੇ ਦੀ ਜਾਂਚ ਕੀਤੀ ਜਾਂਦੀ ਹੈ ਪੁਲਿਸ ਦੇ ਵੱਲੋਂ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਇਸ ਭਿਆਨਕ ਸੜਕੀ ਹਾਦਸੇ ਦੀਆਂ ਤਸਵੀਰਾਂ।
ਮੈਂ ਭਾਜੀ ਮੇਨ ਰੋਡ ਤੋਂ ਸਿੱਧਾ ਆ ਰਿਹਾ ਸੀ, ਪਿੱਛੋਂ ਕੈਂਟਰ ਗੱਡੀ ਆਈ, ਉਹਨੇ ਸਾਈਡ ਮਾਰੀ, ਟਰੈਕਟਰ ਘੁੰਮ ਕੇ ਖੜੀ ਗੱਡੀ ਸੀ ਰੋਡ ਦੇ ਉੱਤੇ ਖਰਾਬ, ਉਹਦੇ ਵਿੱਚ ਵੱਜਾ, ਉਹਦੇ ਵਿੱਚ ਟਾਇਰਾਂ ਦੇ ਕੋਲ ਫਸ ਕੇ ਟਰੈਕਟਰ ਦੇ ਨਾਲ ਹੀ ਪਲਟੀ ਵੱਜ ਗਈ, ਦੋ ਹਿੱਸੇ ਹੋ ਗਏ। ਟਰੈਕਟਰ ਉਸ ਤੋਂ ਬਾਅਦ ਪਲਟ ਗਿਆ, ਮੈਂ ਜਾ ਕੇ ਪਰੇ ਡਿੱਗ ਗਿਆ। ਗੱਡੀ ਉੱਠ ਕੇ ਜਦੋਂ ਮੈਨੂੰ ਉਠਾਇਆ ਬੰਦਿਆਂ ਨੇ ਤੇ ਦੇਖਿਆ ਗੱਡੀ ਨਹੀਂ ਉੱਥੇ ਸੀ, ਗੱਡੀ ਭਜਾ ਕੇ ਲਿਆ ਕੇ।